ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਹੈ ਤੁਹਾਡਾ ਚੈਨਲ ਤੇ। ਉਮੀਦ ਕਰਦੀ ਹਾਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਜੇਕਰ ਚੈਨਲ ਤੇ ਪਹਿਲੀ ਵਾਰ ਆਏ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਸਬਸਕ੍ਰਾਈਬ ਕਰਨ ਦੇ ਨਾਲ ਨਾਲ ਬੈਲ ਆਈਕਨ ਦਾ ਬਟਨ ਉਹਨੂੰ ਵੀ ਪ੍ਰੈਸ ਕਰ ਲਿਓ ਤਾਂ ਕਿ ਤੁਹਾਨੂੰ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਮਿਲਦੀ ਰਹੇ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਆ ਕਰੋ, ਕਮੈਂਟ ਤੇ ਲਾਈਕ ਕਰਨਾ ਨਾ ਭੁੱਲਿਓ। ਜੈਪੁਰੀ ਕਾਟਨ ਦੇ ਵਿੱਚ ਆ ਗਏ ਸੂਟ, ਸੌ ਪਰਸੈਂਟ ਪਿਓਰ ਕਾਟਨ ਦੇ ਵਿੱਚ ਰਹਿਣਗੇ, ਫਾਸਟ ਕਲਰ ਰਹਿਣਗੇ। ਸ਼ਰਟ ਦੇ ਉੱਪਰ ਹੈਂਡ ਟੱਚ ਮਿਲ ਜੂਗਾ। ਸਿਰਫ ਤੇ ਸਿਰਫ ਸੱਤ ਸੌ ਅੱਸੀ ਰੁਪਿਆਂ ਦੇ ਵਿੱਚ ਇਹ ਵਾਲੇ ਸੂਟ ਆ ਜਿਹੜੇ ਅਵੇਲੇਬਲ ਰਹਿਣਗੇ, ਸ਼ਿਪਿੰਗ ਐਕਸਟਰਾ ਰਹੂਗੀ। ਕੋਈ ਵੀ ਸੂਟ ਤੁਸੀਂ ਬੁੱਕ ਕਰਨਾ ਚਾਹੁੰਦੇ ਹੋ ਤਾਂ ਪੈਸੇ ਤੁਹਾਨੂੰ ਪਹਿਲਾਂ ਹੀ ਪੇ ਕਰਨੇ ਪੈਣਗੇ, ਆਨਲਾਈਨ ਪੇਮੈਂਟ ਰਹੂਗੀ। ਤੇ ਸੂਟ ਬੁੱਕ ਕਰਨ ਲਈ ਨੰਬਰ ਮੈਂ ਆਪਣਾ ਦਿੱਤਾ ਹੋਇਆ, ਇਸ ਨੰਬਰ ਦੇ ਉੱਪਰ ਜਾ ਕੇ ਸਕਰੀਨਸ਼ਾਟ ਲੈ ਕੇ ਸੈਂਡ ਕਰ ਦਿਓ। ਇਹ ਵਾਲੇ ਸੂਟ ਬਹੁਤ ਹੀ ਸੌਫਟ ਸੌ ਪਰਸੈਂਟ ਪਿਓਰ ਕਾਟਨ ਦੇ ਵਿੱਚ ਰਹਿਣਗੇ। ਗਰਮੀਆਂ ਦੇ ਵਿੱਚ ਇਹ ਵਾਲਾ ਸਟਾਫ ਆ ਜਿਹੜਾ ਬਹੁਤ ਹੀ ਕੰਫਰਟੇਬਲ ਰਹਿੰਦਾ। ਬੜੇ ਹੀ ਪਿਆਰੇ ਕਲਰ ਤੇ ਪ੍ਰਿੰਟ ਹੈਗੇ ਆ ਇਹਦੇ ਵਿੱਚ, ਜੈਪੁਰੀ ਪ੍ਰਿੰਟ ਰਹਿਣਗੇ ਜੈਪੁਰੀ ਕਾਟਨ ਦੇ ਵਿੱਚ। ਸਿਰਫ ਤੇ ਸਿਰਫ ਸੱਤ ਸੌ ਅੱਸੀ ਰੁਪਿਆਂ ਦੇ ਵਿੱਚ ਇਹ ਵਾਲੇ ਸੂਟ ਆ ਜਿਹੜੇ ਮਿਲ ਜਾਣਗੇ। ਕਲਰ ਦੇਖ ਲਓ ਤੁਸੀਂ, ਇਹਦੇ ਵਿੱਚ ਘੱਟੋ ਘੱਟ ਸਤਾਈ ਅਠਾਈ ਕਲਰ ਤੁਹਾਨੂੰ ਮੈਂ ਸ਼ੋਅ ਕਰੂੰਗੀ। ਬਹੁਤ ਜ਼ਿਆਦਾ ਸੋਹਣੇ ਪ੍ਰਿੰਟ ਹੈ ਸਾਰੇ, ਇਸ ਤਰ੍ਹਾਂ ਮੈਚਿੰਗ ਆਣਗੇ ਸੂਟ, ਮੈਚਿੰਗ ਬਾਟਮ ਰਹੇਗੀ ਤੇ ਦੁਪੱਟਾ ਰਹੇਗਾ। ਸਾਰੇ ਅਲੱਗ-ਅਲੱਗ ਕਲਰਾਂ ਦੇ ਰਹਿਣਗੇ ਤੇ ਪ੍ਰਿੰਟ ਹੈ ਜਿਹੜੇ ਉਹ ਵੀ ਅਲੱਗ-ਅਲੱਗ ਰਹਿਣਗੇ। ਨੈਕ ਦੇ ਉੱਪਰ ਇਹਦੇ ਹੈਂਡ ਟੱਚ ਦਾ ਮਿਲੇਗਾ, ਮਿਰਰ ਵਰਕ ਵਗੈਰਾ ਕੀਤਾ ਹੋਇਆ। ਪਿਓਰ ਕਾਟਨ ਦੇ ਵਿੱਚ ਆ ਗਿਆ, ਅਜਰਕ ਪ੍ਰਿੰਟ ਦੇ ਵਿੱਚ ਸ਼ਰਟ ਦੁਪੱਟਾ ਰਹੂਗਾ, ਬਾਟਮ ਇਹਦੇ ਨਾਲ ਨਹੀਂ ਰਹੂਗੀ। ਸ਼ਰਟ ਢਾਈ ਮੀਟਰ ਰਹੂਗੀ, ਦੁਪੱਟਾ ਦੋ ਪੈਂਤੀ ਮਿਲੇਗਾ। ਸਿਰਫ ਤੇ ਸਿਰਫ ਗਿਆਰਾਂ ਸੌ ਪੰਜਾਹ ਰੁਪਏ ਦੇ ਵਿੱਚ ਇਹ ਵਾਲੇ ਸੂਟ ਆ ਜਿਹੜੇ ਮਿਲ ਜਾਣਗੇ। ਇਹ ਕਲਰ ਤੇ ਪ੍ਰਿੰਟ ਬਹੁਤ ਜ਼ਿਆਦਾ ਸੋਹਣੇ ਹੁੰਦੇ ਆ, ਜਿਹੜੇ ਜੈਪੁਰੀ ਪ੍ਰਿੰਟਾਂ ਨੇ ਜਾਂ ਅਜਰਕ ਪ੍ਰਿੰਟ ਆ, ਇਹਨਾਂ ਦਾ ਟ੍ਰੈਂਡ ਹਮੇਸ਼ਾ ਹੀ ਰਹਿੰਦਾ, ਇਹ ਕਦੇ ਵੀ ਆਊਟ ਆਫ ਟ੍ਰੈਂਡ ਨਹੀਂ ਹੁੰਦੇ। ਬਹੁਤ ਹੀ ਜ਼ਿਆਦਾ ਸੋਹਣੇ ਕਲਰ ਤੇ ਪ੍ਰਿੰਟ ਨੇ ਤੇ ਇਹ ਵੀਅਰ ਕੀਤੇ ਹੋਏ ਵੀ ਬਹੁਤ ਜ਼ਿਆਦਾ ਸੋਹਣੇ ਲੱਗਦੇ ਆ। ਪਿਓਰ ਕਾਟਨ ਦੇ ਵਿੱਚ ਆ ਗਿਆ ਇਹ, ਮਿਕਸ ਐਂਡ ਮੈਚ ਰਹਿਣਗੇ, ਪ੍ਰਿੰਟਡ ਸੂਟ ਰਹਿਣਗੇ, ਮੈਚਿੰਗ ਮਲਮਲ ਦਾ ਦੁਪੱਟਾ ਰਹੂਗਾ ਇਹਦੇ ਨਾਲ। ਢਾਈ ਮੀਟਰ ਇਹਦੇ ਵਿੱਚ ਸ਼ਰਟ ਦਾ ਫੈਬਰਿਕ ਮਿਲੂਗਾ ਪ੍ਰਿੰਟਡ ਤੇ ਢਾਈ ਮੀਟਰ ਹੀ ਬਾਟਮ ਦਾ ਫੈਬਰਿਕ ਰਹੂਗਾ ਤੇ ਢਾਈ ਮੀਟਰ ਹੀ ਇਹਦੇ ਨਾਲ ਦੁਪੱਟਾ ਰਹੂਗਾ। ਸਿਰਫ ਤੇ ਸਿਰਫ ਸੱਤ ਸੌ ਨੜਿਨਵੇਂ ਰੁਪਿਆਂ ਦੇ ਵਿੱਚ ਫ੍ਰੀ ਸ਼ਿਪਿੰਗ ਰਹੂਗੀ ਇਹ ਵਾਲੇ ਸੂਟਾਂ। ਇਹ ਵੀ ਪਿਓਰ ਕਾਟਨ ਦੇ ਵਿੱਚ ਮਿਲ ਜਾਣਗੇ। ਦੁਪੱਟਾ ਇਹਦਾ ਡਿਜ਼ਾਈਨਰ ਬਣਿਆ ਹੋਇਆ ਪੈਚ ਵਰਕ ਲਗਾ ਕੇ, ਮਲ ਕਾਟਨ ਦਾ ਹੀ ਇਹਦਾ ਦੁਪੱਟਾ ਰਹੂਗਾ। ਸਿਰਫ ਤੇ ਸਿਰਫ ਸੱਤ ਸੌ ਨੜਿਨਵੇਂ ਰੁਪਿਆਂ ਦੇ ਵਿੱਚ ਸ਼ਿਪਿੰਗ ਫ੍ਰੀ ਰਹੂਗੀ। ਪਿਓਰ ਕਾਟਨ ਦੇ ਵਿੱਚ ਆ ਗਿਆ ਇਹ, ਸ਼ਰਟ ਬੜੇ ਪਣੇ ਦੇ ਵਿੱਚ ਰਹੂਗੀ, ਪਲੇਨ ਕਾਟਨ ਦੀ ਬਾਟਮ ਰਹੂਗੀ, ਹਾਫ ਸ਼ਿਫੋਨ ਦਾ ਇਹਦੇ ਨਾਲ ਦੁਪੱਟਾ ਰਹੂਗਾ। ਸਿਰਫ ਤੇ ਸਿਰਫ ਛੇ ਸੌ ਸੱਠ ਰੁਪਿਆਂ ਦੇ ਵਿੱਚ ਇਹ ਵਾਲੇ ਸੂਟ ਆ ਜਿਹੜੇ ਮਿਲ ਜਾਣਗੇ। ਕਲਰ ਤੇ ਪ੍ਰਿੰਟ ਇਹਦੇ ਵਿੱਚ ਬਹੁਤ ਜ਼ਿਆਦਾ ਨੇ, ਕੋਈ ਵੀ ਕਲਰ ਤੇ ਪ੍ਰਿੰਟ ਤੁਸੀਂ ਲੈ ਸਕਦੇ ਹੋ। ਲਗਭਗ ਤੁਹਾਨੂੰ ਹਰ ਤਰ੍ਹਾਂ ਦਾ ਕਲਰ ਇਹਦੇ ਵਿੱਚ ਦੇਖਣ ਨੂੰ ਮਿਲੇਗਾ, ਡਾਰਕ ਲਾਈਟ ਹਰ ਤਰ੍ਹਾਂ ਦੇ ਕਲਰ ਮਿਲ ਜਾਣਗੇ।
ਕੋਈ ਵੀ ਸੂਟ ਤੁਸੀਂ ਲੈਣਾ ਚਾਹੁੰਦੇ ਹੋ ਤੇ ਦਿੱਤੇ ਹੋਏ ਨੰਬਰ ਦੇ ਉੱਪਰ ਜਾ ਕੇ ਸਕਰੀਨਸ਼ਾਟ ਲੈ ਕੇ ਸੈਂਡ ਕਰ ਦਿਓ। ਇਹ ਵੀ ਪਿਓਰ ਕਾਟਨ ਦੇ ਵਿੱਚ ਆਊਗਾ, ਬੜੇ ਪਣੇ ਦੇ ਵਿੱਚ ਆਲ ਓਵਰ ਸੂਟ ਰਹੇਗਾ। ਚਾਰੇ ਸਾਈਡ ਤੇ ਦੁਪੱਟਾ ਜਿਹੜਾ ਉਹਦੇ ਨਾਲ ਲੈਸ ਮਿਲ ਜੇਗੀ। ਢਾਈ ਮੀਟਰ ਦਾ ਇਹਦੇ ਨਾਲ ਦੁਪੱਟਾ ਰਹੂਗਾ। ਛੇ ਸੌ ਨੜਿੰਨਵੇਂ ਰੁਪਿਆਂ ਦੇ ਵਿੱਚ ਫ੍ਰੀ ਸ਼ਿਪਿੰਗ ਰਹੂਗੀ। ਇਹ ਵਾਲੇ ਸੂਟਾਂ ਦੀ ਪ੍ਰਿੰਟ ਚੈੱਕ ਕਰ ਲਓ ਤੁਸੀਂ ਤੇ ਇਹਦਾ ਹਾਫ ਸ਼ਿਫੋਨ ਦਾ ਦੁਪੱਟਾ ਰਹੂਗਾ। ਇਹ ਕਰੇਪ ਦੇ ਵਿੱਚ ਸ਼ਰਟ ਰਹੂਗੀ, ਫਰੰਟ ਤੇ ਬੈਕ ਦੇ ਉੱਪਰ ਐਮਬ੍ਰਾਇਡਰੀ ਰਹੇਗੀ। ਟੈਬੀ ਦੇ ਵਿੱਚ, ਇਹ ਟੈਬੀ ਸਿਲਕ ਦੇ ਵਿੱਚ ਇਹਦੀ ਬਾਟਮ ਰਹੇਗੀ ਪਲੇਨ ਤੇ ਚਿਨੌਨ ਦਾ ਦੁਪੱਟਾ ਰਹੂਗਾ ਡਿਊ ਡ੍ਰੌਪ ਦੇ ਵਿੱਚ। ਪਿਓਰ ਔਰਗੈਂਜਾ ਦੇ ਵਿੱਚ ਆ ਗਿਆ, ਐਮਬ੍ਰਾਇਡਰੀ ਵਾਲਾ ਸੂਟ ਰਹੇਗਾ ਚੌਵੀ ਸੌ ਪੰਜਾਹ ਰੁਪਏ ਦੇ ਵਿੱਚ। ਪਿਓਰ ਸੌਫਟ ਚਾਕਲੇਟ ਫੈਬਰਿਕ ਦੇ ਵਿੱਚ ਆ ਗਿਆ ਇਹ, ਪੰਜ ਮੀਟਰ ਫੈਬਰਿਕ ਰਹੂਗਾ, ਸਾਰੇ ਐਮਬ੍ਰਾਇਡਰੀ ਐਮਬ੍ਰਾਇਡਰੀ ਮਿਲ ਜੇਗੀ। ਸੈਲਫ ਲਾਈਮ ਮਸਲੀਨ ਦੇ ਵਿੱਚ ਇਹਦਾ ਦੁਪੱਟਾ ਪਿਓਰ ਕਾਟਨ ਦੇ ਵਿੱਚ ਮਿਲ ਜਾਣਗੇ। ਇਹ ਵਾਲੇ ਸੂਟ ਬਹੁਤ ਹੀ ਜ਼ਿਆਦਾ ਸੋਹਣੇ ਨੇ, ਸਿਰਫ ਤੇ ਸਿਰਫ ਤੇਰਾਂ ਸੌ ਪੰਤਾਲੀ ਰੁਪਏ ਦੇ ਵਿੱਚ ਪਿਓਰ ਕਾਟਨ ਦੇ ਵਿੱਚ ਐਮਬ੍ਰਾਇਡਰੀ ਮਿਲ ਜੇਗੀ। ਘੇਰੇ ਦੇ ਉੱਪਰ ਐਮਬ੍ਰਾਇਡਰੀ ਰਹੇਗੀ ਇਹਦੇ। ਇਹ ਵਾਲੇ ਸੂਟ ਵੀ ਇਸੇ ਤਰ੍ਹਾਂ ਹੀ ਰਹਿਣਗੇ, ਹੈਂਡ ਦਾ ਟੱਚ ਦਿੱਤਾ ਹੋਇਆ, ਲੈਸ ਲੱਗੀ ਹੋਈ ਮਿਲੇਗੀ। ਇਹ ਵਾਲੇ ਕਲਰ ਇਹਦੇ ਵਿੱਚ ਮਿਲ ਜਾਣਗੇ। ਪਿਓਰ ਔਰਗੈਂਜਾ ਦਾ ਫੈਬਰਿਕ ਰਹੂਗਾ, ਔਰਗੈਂਜਾ ਦਾ ਹੀ ਦੁਪੱਟਾ ਰਹੂਗਾ ਸਤਾਰਾਂ ਸੌ ਪਚਾਨਵੇਂ ਰੁਪਏ ਦੇ ਵਿੱਚ, ਹੈਂਡ ਵਰਕ ਮਿਲ ਜੇਗਾ। ਬਚਿੱਤਰਾ ਸਿਲਕ ਦੇ ਵਿੱਚ ਆ ਗਏ ਇਹ ਵਾਲੇ ਸੂਟ, ਪਿਓਰ ਬਚਿੱਤਰਾ ਸਿਲਕ ਦੇ ਵਿੱਚ ਐਮਬ੍ਰਾਇਡਰੀ ਮਿਲੇਗੀ ਘੇਰੇ ਦੇ ਉੱਪਰ ਇੱਕ ਹਜ਼ਾਰ ਪਚਾਨਵੇਂ ਰੁਪਿਆਂ ਦੇ ਵਿੱਚ ਇਹ ਵਾਲੇ ਸੂਟ ਆ ਜਿਹੜੇ ਮਿਲ ਜਾਣਗੇ। ਪਿਓਰ ਜਾਰਜਟ ਦੇ ਵਿੱਚ ਆ ਗਿਆ, ਜਾਰਜਟ ਦਾ ਹੀ ਦੁਪੱਟਾ ਰਹੂਗਾ ਇਹਦੇ ਨਾਲ ਚੌਦਾਂ ਸੌ ਪਚਾਨਵੇਂ ਰੁਪਿਆਂ ਦੇ ਵਿੱਚ ਇਹ ਵਾਲੇ ਸੂਟ ਮਿਲ ਜਾਣਗੇ। ਕੋਈ ਵੀ ਕਲਰ ਤੇ ਪ੍ਰਿੰਟ ਤੁਸੀਂ ਲੈ ਸਕਦੇ ਹੋ। ਮਿਲਦੇ ਹਾਂ ਅਗਲੀ ਵੀਡੀਓ ਦੇ ਨਾਲ। Thank you ਜੀ।